ਮਿੱਤਰ ਪਿਆਰਾ, ਤੁਹਾਡੇ ਵਾਸਤੇ ਨਾ ਆਪਾਂ ਅੱਠ ਸੌ ਪਚਵੰਜਾ ਲੈ ਕੇ ਆਏ ਆ। ਪਹਿਲਾਂ ਤੁਸੀਂ ਦੇਖ ਲਓ, ਮਾਡਲ ਇੱਕੀ, ਸੱਤ ਪੰਦਰਾਂ, ਤਿੰਨ ਸਪੀਡ ਤੇ ਬਾਈ ਆਪਣੇ ਨਾਲ ਸਤਗੁਰ ਰੰਗੇ ਤੋਂ। ਕਿੰਨਾ ਕੁ ਚੱਲਿਆ ਬਾਈ ਯਾਰ ਇਹ?
ਸੱਤ ਸੌ ਤੇ ਸੱਤਰ ਘੰਟੇ ਟਰੈਕਟਰ ਚੱਲਿਆ ਬਾਈ ਹਜੇ ਕੋਲੀ।
ਕੁੱਲ ਹੀ? ਅੱਛਾ, ਸੱਤ ਸੌ ਸੱਤਰ ਘੰਟੇ ਟਰੈਕਟਰ ਚੱਲਿਆ ਮੰਨ ਲਓ, ਤੇ ਸੱਤ ਸੌ ਸੱਤਰ ਘੰਟੇ ਨੇ ਸਾਢੇ ਸੱਤ ਸੌ ਘੰਟੇ ਨੇ ਇਹਨੂੰ ਹੁੰਦਾ ਕੁਛ ਨਹੀਂ ਹੈ ਨਾ।
ਨਾ ਕੀ ਹੋਣਾ, ਨਵਾਂ ਟਰੈਕਟਰ ਹੈ।
ਨਵਾਂ ਟਰੈਕਟਰ ਹੈ ਹਨਾ।
ਹਾਂ,
ਤੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਕਿੰਨੇ ਪੈਸੇ ਮੰਨ ਲਏ?
ਟਾਇਰ ਪਚਾਸੀ ਤੋਂ ਨੱਬੇ ਪੈਸੇ ਦੇ ਸਨ, ਪਚਾਸੀ ਨੱਬੇ ਪੈਸੇ ਟਰੈਕਟਰ ਟਾਇਰ ਪਏ ਨੇ ਚਾਰ, ਚਾਰੇ ਨਾਲ ਦੇ ਟਾਇਰ ਹੈ, ਪਚਾਸੀ ਨੱਬੇ ਪੈਸੇ ਹੈ।
ਚਾਰ ਟਾਇਰ ਪਏ ਆ, ਚਾਰੇ ਨਾਲ ਦੇ ਹੀ ਹੋਣੇ ਆ ਇਹਦੇ ਹਨਾ। ਹਾਂ, ਪਚਾਸੀ ਨੱਬੇ ਪੈਸੇ ਹਨਾ।
ਹਾਂ,
ਹੂੰ ਤੇ ਪੇਂਟ ਪੂੰਟ ਸਾਰਾ ਓਕੇ ਜਮਾ ਨਾਲ ਦਾ ਜਮਾ ਟਿਪ ਟੌਪ
ਜਮਾ ਸਾਰਾ ਓਰੀਜਨਲ ਟਰੈਕਟਰ ਹੈ ਬਈ। ਸੱਤ ਸੌ ਸੱਤਰ ਘੰਟੇ ਦਾ ਟਰੈਕਟਰ ਚੱਲਿਆ ਹੋਇਆ ਕੀ ਹਜੇ ਕੁਝ ਵੀ ਨਹੀਂ ਹੋਇਆ।
ਹੋਇਆ ਕੀ ਹੈ ਹਨਾ।
ਹਾਂ
ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਆ ਗਿਆ ਹਨਾ ਇਹ, ਫੁੱਲ ਟੌਪ ਤਿੰਨ ਸਪੀਡ ਤੇ ਬੇਸ਼ੱਕ ਸੁਪਰ ਸੀਡਰ ਪਾਈ ਫਿਰ ਕੁਛ ਹੀ ਪਾਈ ਬਾਰੇ ਹਨਾ।
ਹਾਂਜੀ ਹਾਂਜੀ, ਕੁਛ ਹੀ ਭਾਈ ਫਿਰ ਇਹਦੇ ਮਗਰ ਇਹਨਾਂ ਨੂੰ ਕੀ ਪਤਾ ਲੱਗਦਾ ਹੈ?
ਪਾੜਦਾ ਬਾਂਸ ਮੰਗੂ ਜਮਾ ਪਾੜਦਾ, ਡੈਕ ਲਾਉਣ ਦੀ ਲੋੜ ਤਾਂ ਨਹੀਂ ਜਦੋਂ ਵਾਹੁੰਦਾ ਬੰਦਾ ਨਾ ਹਨਾ।
ਹੈਂ ਹਾਂ ਹਾਂ ਹਾਂ, ਨਾ ਨਾ ਨਾ, ਬਹੁਤਾ ਆਦਗੇ ਦਾ ਨਸ਼ਾ ਹੋ ਜਾਂਦਾ ਸੀ ਚੋਦਾ।
ਆਦੀ ਇਹਦਾ ਗਮੰਡਕਾਂ ਦੀ ਕਹਿੰਦੇ ਨੀਂਦ ਹਰਾਮ ਕਰ ਦਿੰਦਾ ਇਹ ਹਨਾ, ਜੇ ਖੇਤ ਚ ਘਰ ਹੋਵੇ ਕਿਸੇ ਦਾ ਨਾ,
ਹਾਂ ਹਾਂ ਹਾਂ, ਜਦੋਂ ਮੋੜ ਤੋਂ ਮੁੜਦਾ ਉਦੋਂ ਬੜੀ ਲੱਜਤ ਆਉਂਦੀ ਆ ਅਸਲ ਤਾਂ।
ਉਦੋਂ ਮਾਰਦਾ ਰ ਰ ਕਰਦਾ ਨਾ, ਉਦੋਂ ਗਵਾਂਢੀ ਪੁੱਛਦੇ ਕਹਿੰਦੇ ਰਾਤ ਕਿੰਨੀ ਕੁ ਦੇਰ ਤੱਕ ਦਿਨੇ ਦੁਨੇ ਵਾਹਿਆ ਕਰਿਆ ਯਾਰ, ਕਿ ਸੌਣ ਨਹੀਂ ਦਿੰਦਾ ਹਨਾ।
ਹਾਂ, ਸੱਪਾਂ ਨੂੰ ਖੇਡਣ ਲਾ ਆਂਦਾ ਉਹ ਤਾਂ ਇਹ। ਹਾਂ,
ਹੂੰ ਤੇ ਡਿਮਾਂਡ ਇਹਦੀ ਹੈਗੀ ਹੈ ਸੱਤ ਪੰਦਰਾਂ, ਤੇ ਫਿਰ ਕੀ ਕਰੇਗਾ ਇਹਦਾ?
ਟਰੈਕਟਰ ਦੇ ਦਿਆਂਗੇ ਛੇ ਲੱਖ ਨੱਬੇ ਹਜ਼ਾਰ ਚ, ਪੱਚੀ ਹਜ਼ਾਰ ਦੀ ਅਗਲੇ ਦੀ ਛੂਟ ਹੈ, ਤੁਹਾਡੀ ਵੀਡੀਓ ਦੇਖ ਕੇ ਆਊਗਾ।
ਪੱਚੀ ਹਜ਼ਾਰ ਰੁਪਏ ਦੀ ਛੂਟ ਹੈ ਮੰਨ ਲਓ ਜੀ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਹੈ ਹਨਾ।
ਹਾਂ
ਤੇ ਉਸ ਤੋਂ ਬਾਅਦ ਆ ਗਿਆ, ਇਹ ਗੱਲ ਨਹੀਂ ਵੀ ਭਰਾ ਮਹਿੰਗੇ ਹੀ ਰੱਖਦਾ ਤੇ ਆਮ ਜ਼ਿਮੀਂਦਾਰਾਂ ਦਾ ਵੀ ਖਿਆਲ ਰੱਖਦਾ ਹਨਾ।
ਹਾਂ,
ਦੋ ਹਜ਼ਾਰ ਤਿੰਨ ਮਾਡਲ ਹੈ, ਹਰਿਆਣਾ ਨੰਬਰ ਹੈ। ਉਹ ਨੰਬਰ ਕਿਹੜਾ ਸੀ, ਹਰਿਆਣਾ ਕਿ ਪੰਜਾਬ ਨੰਬਰ ਹੈ?
ਨੰਬਰ ਹਰਿਆਣਾ, ਕੈਸ਼ ਦਾ ਟਰੈਕਟਰ ਹੈ।
ਐਨਓਸੀ ਆਜੂ। ਹਾਂ ਹਾਂ, ਐਨਓਸੀ ਆਜੂ ਹਨਾ, ਤੇ ਲੋਨ ਵੀ ਫੁੱਲ ਹੋ ਜੂ ਮੈਨੂੰ ਲੱਗਦਾ ਉੱਤੇ ਨਵੀਂ ਪਿਆ ਹਨਾ।
ਹਾਂ, ਲਾਉਣ ਵੀ ਫੁੱਲ ਹੁੰਦਾ, ਉਹ ਨਵੇਂ ਹੀ ਪਿਆ ਫਿਰ ਲੰਮੇ ਤੇ ਲਾਉਣ ਤਾਂ ਹੋਣਾ ਹੀ ਹੋਣਾ।
ਤੇ ਇਹ ਵੀ ਹਰਿਆਣਾ ਨੰਬਰ ਆ ਗਿਆ, ਇੱਕ ਪਚਾਨਵੇਂ ਡਿਮਾਂਡ ਹੈ। ਤੇ ਇਹਦੇ ਬਾਰੇ ਦੱਸ ਦੇ।
ਇੱਕ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ, ਸਾਰਾ ਆਲ ਓਰੀਜਨਲ ਟਰੈਕਟਰ ਹੈ, ਚਾਲੀ ਕੁ ਪੈਸੇ ਟਾਇਰ ਹੈ ਟਰੈਕਟਰ ਦੇ।
ਅੱਛਾ, ਚਾਲੀ ਕੁ ਪੈਸੇ ਟਾਇਰ ਹੈ ਹਨਾ, ਸਾਰਾ ਓਰੀਜਨਲ ਆ ਗਿਆ, ਚਾਲੀ ਪੈਸੇ ਟਾਇਰ ਆ ਗਿਆ।
ਹਾਂ,
ਗੇਅਰ ਇੰਜਨ ਕੰਨੀ ਕਿਵੇਂ ਫੁੱਲ ਕਰ ਲੈ ਤਸੱਲੀ,
ਗੇਅਰ ਇੰਜਣ ਦੀ ਫੁੱਲ ਆਪਣੀ ਜ਼ਿੰਮੇਵਾਰੀ ਹੈ, ਜੇ ਕਿਸੇ ਨੇ ਬਾਹੁਣਾ ਤਾਂ ਬਾਹ ਕੇ ਵੀ ਲੈ ਜਾਏ ਅਗਲਾ।
ਬਾਹ ਕੇ ਵੀ ਲੈ ਜੀ ਹਨਾ।
ਹਾਂ,
ਹੂੰ ਤੇ ਨੰਬਰ ਸੌ ਆ ਸੌਰੀ।
ਟਰੈਕਟਰ ਸੋਹਣਾ ਬਹੁਤ ਹੈ।
ਹੂੰ ਟਰੈਕਟਰ ਪੇਂਟ ਜਿੰਨਾ ਵੀ ਹੈਗਾ ਨਾ ਜੈਨੂਅਨ ਪਿਆ, ਪੇਂਟ ਵੀ ਬਹੁਤ ਪਿਆ ਤਿੰਨ, ਜਿਵੇਂ ਹੂੰ ਜਿਵੇਂ ਦੋ ਹਜ਼ਾਰ ਤਿੰਨ ਮਾਡਲ ਹੈ ਨਾ, ਟਰੈਕਟਰ ਸੋਹਣਾ ਪਿਆ ਹਨਾ।
ਹਾਂ, ਪੇਂਟ ਕਿਤੋਂ ਵੀ ਨਹੀਂ ਹੈਗਾ ਟਰੈਕਟਰ। ਹਾਂ ਹਾਂ,
ਤੇ ਕਿੰਨੇ ਦਾ ਦੱਸਿਆ ਸੀ ਇਹ?
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਤੇ ਇੱਕ ਇੱਕ ਸੱਤਰ ਦਾ ਹੋ ਜਾਊਗਾ ਹਨਾ।
ਹਾਂ,
ਹੂੰ ਤੇ ਉਸ ਤੋਂ ਅੱਗੇ ਆਹ,
ਸੱਤ ਸੌ ਚੁਤਾਲੀ ਹੈ।
ਅੱਛਾ ਤੇਰਾਂ ਮਾਡਲ ਹੈ।
ਹਾਂ, ਤੇਰਾਂ ਮਾਡਲ ਹੈ, ਡਬਲ ਕਲੱਚ ਹੈ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ।
ਅੱਛਾ, ਤਿੰਨ ਸੱਠ ਡਿਮਾਂਡ ਹੈ। ਟਾਇਰ ਤਾਂ ਇਹਦੇ ਮੈਨੂੰ ਲੱਗਦਾ ਨਵੇਂ ਆ ਜਮਾ ਹਨਾ।
ਟਾਇਰ ਤਾਂ ਨਵੇਂ ਨੇ ਜੀ ਇਹਦੇ। ਹਾਂਜੀ,
ਹੂੰ ਕੁਛ ਕੀ ਕੰਮ ਲੈਤਾ ਪਾ ਕੇ ਹਨਾ,
ਨਾ ਕੁਛ ਹੀ ਬਸ ਥੋੜਾ ਘਣਾ ਜਿਹਾ ਟਰੈਕਟਰ ਚੱਲਿਆ।
ਥੋੜਾ ਘਣਾ ਕੰਮ ਲੈਤਾ ਹਨਾ।
ਹਾਂ, ਦਸ ਪੰਜ ਪੈਸੇ ਟਾਇਰ ਵੀ ਨਹੀਂ ਘਸੇ ਹੋਏ।
ਬਾਕੀ ਕੰਡੀਸ਼ਨ ਦੱਸੀ ਜਾਂਦੀ ਹੈ ਨਾ, ਪੰਜ ਪੈਸੇ ਵੀ ਕਸੇ ਨਹੀਂ, ਪਚਾਨਵੇਂ ਪੈਸੇ ਟਾਇਰ ਮੰਨ ਲਓ ਇਹਦੇ। ਤੇ ਗੇਅਰ ਇੰਜਨ ਦਾ
ਗੇਅਰ ਇੰਜਣ ਦਾ ਜਮਾ ਓਕੇ ਆ, ਬਾਹ ਕੇ ਲੈ ਜੇ ਟਰੈਕਟਰ ਅਗਲਾ ਤਸੱਲੀ ਕਰਕੇ, ਮਾੜੀ ਚੀਜ਼ ਆਪਾਂ ਰੱਖਦੇ ਨਹੀਂ।
ਬਾਹ ਕੇ ਲੈ ਆਦੀ ਤਸੱਲੀ ਕਰ ਲੈ ਅਗਲਾ ਨਾ। ਹੂੰ ਤੇ ਨੰਬਰ ਰੱਖ ਦੇ, ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਹੈਗਾ ਜੀ ਫਤਿਹਾਬਾਦ ਦਾ, ਐਚ ਆਰ ਬਾਈ।
ਫਤਿਹਾਬਾਦ ਹਰਿਆਣਾ, ਐਚ ਆਰ ਬਾਈ। ਤੇ ਐਫੀਡੇਵਿਟ ਆ ਸੌਰੀ ਇਹਦੀ ਐਨਓਸੀ ਤੇ ਇਹਦੀ ਭੱਜੀ ਆਊ।
ਐਨ ਓ ਸੀ ਨਾਲ ਦੀ ਨਾਲ ਦੇਵਾਂਗੇ ਜੀ, ਜਮਾ ਕਾਗਜ਼, ਸਾਰੇ ਕਾਗਜ਼ ਕੱਪੜੇ ਦਾ ਕਲੀਅਰ ਟਰੈਕਟਰ ਹੈ।
ਹੂੰ ਅੱਛਾ, ਤੇ ਐਨਓਸੀ ਦਾ ਖਰਚਾ ਵਗੈਰਾ?
ਹਾਂਜੀ। ਐਨਓਸੀ ਦਾ ਖਰਚਾ ਸਾਡਾ, ਬੀਮੇ ਦਾ ਅਗਲਾ ਲਾਉਂਦਾ ਹੀ ਹੈ।
ਬੀਮੇ ਦਾ ਤਾਂ ਅਗਲਾ ਲਾਉਂਦੀ ਹੈ ਹਨਾ,
ਹਾਂ, ਬੀਮਾ ਅਗਲੇ ਨੂੰ ਕੰਮ ਦੇਣਾ, ਅਗਲੇ ਨੇ ਲਾਉਣਾ।
ਅਗਲੇ ਨੇ ਲਾਉਣਾ ਹਨਾ।
ਹਾਂਜੀ।
ਹੂੰ, ਤੇ ਕਿੰਨੇ ਦਾ ਛੱਡ ਦੇਂਗਾ ਇਹ? ਤਿੰਨ ਸੱਠ ਤੋਂ
ਟਰੈਕਟਰ ਦੇ ਤੀਹ ਹਜ਼ਾਰ ਰੁਪਏ ਛੋਟ ਕਰ ਦਿਆਂਗੇ।
ਤੀਹ ਛੋਟ ਕਰ ਦਿਆਂਗੇ ਨਾ। ਤੇ ਉਸ ਤੋਂ ਅੱਗੇ ਆ ਗਿਆ, ਤੇ ਉਸ ਤੋਂ ਅੱਗੇ ਆ ਗਿਆ ਮੰਨ ਲਓ ਇਹ ਤੇ ਹਾਲੈਂਡ ਆ ਗਿਆ, ਇਹ ਵੀ ਥ੍ਰੀ ਸਪੀਡ ਆ ਗਿਆ ਨਾ।
ਹਾਂ, ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ। ਹਾਲੈਂਡ ਥ੍ਰੀ ਸਪੀਡ ਹੈ, ਉੱਨੀ ਮਾਡਲ ਹੈ,
ਹੂੰ, ਉੱਨੀ ਮਾਡਲ ਆ ਗਿਆ, ਫੁੱਲ ਟੌਪ,
ਤਿੰਨ ਹਜ਼ਾਰ ਘੰਟਾ ਚੱਲਿਆ ਟਰੈਕਟਰ, ਨਾਲ ਦੇ ਪਚਾਸੀ ਪੈਸੇ ਟਾਇਰ ਹੈ।
ਤਿੰਨ ਹਜ਼ਾਰ ਘੰਟਾ, ਚਾਰੇ ਟਾਇਰ ਨਾਲ ਦੇ ਆ ਗਏ, ਪਚਾਸੀ ਪੈਸੇ ਹੈ।
ਹਾਂ।
ਤੇ ਪੇਂਟ ਪੂੰਟ ਸਾਰਾ ਨਾਲ ਦਾ ਓਰੀਜਨਲ ਜਮਾ। ਹੂੰ, ਪੇਂਟ ਪੂੰਟ ਕਰਨੀ ਹੋ?
ਹਾਂਜੀ, ਪੇਂਟ ਕਿਤੇ ਵੀ ਨਹੀਂ, ਸਾਰਾ ਓਰੀਜਨਲ ਹੈ।
ਅੱਛਾ,
ਜੇ ਕੋਈ ਪੇਂਟ ਕਹਦੇ ਟਰੈਕਟਰ ਫਰੀ।
ਟਰੈਕਟਰ ਫਰੀ, ਇੰਨੀ ਗਾਰੰਟੀ ਹੈ।
ਹਾਂ।
ਅੱਛਾ, ਤੇ ਨੰਬਰ ਹਰਿਆਣਾ?
ਨੰਬਰ ਹਰਿਆਣਾ, ਕੈਸ਼ ਦਾ ਟਰੈਕਟਰ ਹੈ।
ਅੱਛਾ, ਨੰਬਰ ਕੈਸ਼ ਦਾ ਟਰੈਕਟਰ ਹੈ, ਨੰਬਰ ਹਰਿਆਣਾ ਆ ਗਿਆ। ਤੇ ਐਨਓਸੀ ਇਹਦੀ ਜਿਹੜੀ ਆਉਣੀ ਹੈ ਉਹ ਭੱਜੀ ਆਉਣੀ ਹੈ ਹਨਾ।
ਹਾਂ ਹਾਂ, ਉੱਨੀ ਮਾਡਲ ਹੈ, ਛੇ ਦਸ ਡਿਮਾਂਡ ਹੈ,
ਉੱਨੀ ਮਾਡਲ ਆ ਗਿਆ, ਕਿੰਨੇ ਦਾ ਛੱਡੇਗਾ?
ਪੰਜ ਨੱਬੇ ਦਾ, ਬਾਕੀ ਹਾਂ ਮਾਨਤਾਨ ਕਰ ਦਿਆਂਗੇ।
ਪੰਜ ਨੱਬੇ ਦਾ ਮਾਨਤਾਨ ਹੋ ਜਾਊਗਾ ਹਨਾ। ਤੇ ਉਹ ਆ ਵੀ ਆਪਣੀ ਹੈ, ਇਹਦੇ ਬਾਰੇ ਵੀ ਦੱਸ ਦੇ।
ਇਹ ਵੀ ਆਪਣਾ ਹੈ, ਅਠਾਰਾਂ ਮਾਡਲ ਹੈ,
ਹੂੰ, ਤੇ ਅਠਾਰਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ ਡਿਮਾਂਡ।
ਪੰਜ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ।
ਤੇ ਸਾਈਡ ਆ ਗਿਆ ਗੇਅਰ, ਤੇ ਡਿਸਟ੍ਰੀਬਿਊਟਰ ਡਬਲ ਚ ਆ ਗਿਆ ਇਹ।
ਡਿਸਟ੍ਰੀਬਿਊਟਰ ਡਬਲ ਹੈ ਇਹਦਾ,
ਅੱਛਾ, ਤੇ ਟਾਇਰ ਆ ਗਏ ਇਹਦੇ ਸੋਲਾਂ ਵਾਲੇ, ਸੋਲਾਂ ਵਾਲੇ ਚ ਹਨਾ, ਸੋਲਾਂ ਵਾਲੇ ਟਾਇਰ ਚ ਹੈ।
ਟਾਇਰ ਸੋਲਾਂ ਨੇ ਚਾਹੇ। ਹਾਂਜੀ,
ਤੇ ਚਾਰ ਅਗਲੇ ਆ ਗਏ ਸੱਤ ਪੰਜਾਹ, ਸੱਤ ਪੰਜਾਹ ਸੋਲਾਂ ਦੇ ਅਗਲੇ ਆ ਗਏ, ਤੇ ਸੋਲਾਂ ਨੌ ਅਠਾਈ ਦੇ ਪਿਛਲੇ ਆ ਗਏ ਹਨਾ।
ਪਚਾਨਵੇਂ ਪੈਸੇ ਟਾਇਰ ਹੈ ਟਰੈਕਟਰ ਦੇ, ਸੱਤ ਪੰਜਾਹ ਦੇ। ਹਾਂਜੀ,
ਪੇਂਟ ਪੂੰਟ ਕਰਨੀ ਤੁਸੀਂ ਦੇਖ ਲਓ, ਆਪਾਂ ਇੱਕ ਵਾਰ ਕੈਮਰਾ ਮਾਰ ਦਿੰਦੇ ਹਨਾ, ਕਿਤੋਂ ਪੇਂਟ ਨਹੀਂ।
ਇਹ ਵੀ ਕਿਤੋਂ ਪੇਂਟ ਨਹੀਂ ਟਰੈਕਟਰ
ਤੇ ਕਿੰਨੇ ਦਾ ਛੱਡੇਗਾ ਫਿਰ ਇਹ?
ਹੈ।
ਕਿੰਨੇ ਦਾ ਛੱਡ ਦੇਗਾ?
ਟਰੈਕਟਰ ਦੇ ਦਾਂਗੇ ਚਾਰ ਲੱਖ ਨੱਬੇ ਹਜ਼ਾਰ ਦਾ, ਪੈਂਤੀ ਹਜ਼ਾਰ ਰੁਪਇਆ ਛੂਟ ਕਰਤੀ।
ਪੈਂਤੀ ਹਜ਼ਾਰ।
ਇਹ ਵੀ ਤੁਹਾਡੀ ਵੀਡੀਓ ਤੇ ਹੈ।
ਇਹ ਵੀ ਵੀਡੀਓ ਤੇ ਹੈ ਹਨਾ। ਤੇ ਲਾਸਟ ਤੇ ਨੰਬਰ
ਹਾਂ, ਨੰਬਰ ਹਰਿਆਣੇ ਦਾ, ਕੈਸ਼ ਦਾ ਟਰੈਕਟਰ।
ਤੇਰਾ ਨੰਬਰ
ਮੇਰਾ ਨੰਬਰ ਬਾਹਠ ਅੱਠ ਸੌ ਛਿਆਲੀ ਇਕਤਾਲੀ ਛੇ ਸੌ ਸਤੱਤਰ, ਬਾਹਠ ਅੱਠ ਸੌ ਛਿਆਲੀ ਇਕਤਾਲੀ ਛੇ ਸੌ ਸਤੱਤਰ।
ਬਾਹਠ ਅੱਠ ਇਕਤਾਲੀ ਹੈ, ਪਹਿਲਾਂ ਉਨਤਾਲੀ ਬੋਲ ਗਿਆ ਸੀ, ਇਕਤਾਲੀ ਬੋਲਿਆ ਹੈ।
ਨਹੀਂ ਨਹੀਂ, ਇਕਤਾਲੀ ਇਕਤਾਲੀ ਛੇ ਸੌ ਸਤੱਤਰ।
ਅੱਛਾ, ਤੇ ਦੋਸਤ ਨੰਬਰ ਤੁਹਾਡੇ ਕੋਲੇ ਆ ਗਿਆ।
ਹਾਂ,
ਜੇ ਕਿਸੇ ਨੇ ਭਰਾ ਨੇ ਟਰੈਕਟਰ ਲੈਣਾ ਹੋਇਆ ਤਾਂ ਵੀਡੀਓ ਨੂੰ ਦੇਖ ਕੇ ਕਾਲ ਕਰ ਲਿਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਜਿਹੜਾ ਉਹਨੂੰ ਫਾਲੋ ਕਰ ਲਿਓ। ਧੰਨਵਾਦ ਤੇ ਧੰਨਵਾਦ ਬਾਈ।
ਧੰਨਵਾਦ।